ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ YouTube channel ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਟੋਮੈਟੋ ਸੂਪ ਬਣਾਵਾਂਗੇ ਪੈਕੇਟ ਵਾਲਾ। ਇਹ ਮੈਂ ਦਸ ਰੁਪਏ ਵਾਲਾ ਇੱਕ ਪੈਕੇਟ ਲਿਆ ਸੂਪ ਦਾ। ਇਸ ਦੇ ਵਿੱਚੋਂ ਇੱਕ ਕੌਲੀ ਸੂਪ ਬਣ ਕੇ ਤਿਆਰ ਹੋਏਗਾ, ਜੋ ਕਿ ਇੱਕ ਜਣੇ ਲਈ ਕਾਫੀ ਹੋਏਗਾ। ਇਹ ਸੂਪ ਕੁਛ ਇਸ ਤਰੀਕੇ ਦਾ ਹੁੰਦਾ। ਤੇ ਹੁਣ ਆਪਾਂ ਇਹ ਸੂਪ ਨੂੰ ਤਿਆਰ ਕਰ ਲੈਂਦੇ ਹਾਂ। ਇੱਥੇ ਮੈਂ ਸੂਪ ਬਣਾਉਣ ਦੇ ਲਈ ਇੱਕ ਪੈਨ ਲਈ ਹੈ। ਪੈਨ ਦੇ ਵਿੱਚ ਆਪਾਂ ਇੱਕ ਕੌਲੀ ਪਾਣੀ ਪਾਵਾਂਗੇ। ਇੱਕ ਪੈਕੇਟ ਸੂਪ ਦੇ ਵਿੱਚੋਂ ਇੱਕ ਕੌਲੀ ਸੂਪ ਬਣ ਕੇ ਤਿਆਰ ਹੋਏਗਾ ਜੀ। ਇਸ ਦੇ ਲਈ ਆਪਾਂ ਇੱਕ ਕੌਲੀ ਹੀ ਪਾਣੀ ਪਾਵਾਂਗੇ ਤੇ ਸੂਪ ਵਧੀਆ ਬਣ ਕੇ ਤਿਆਰ ਹੋਏਗਾ। ਇਸ ਤਰੀਕੇ ਦਾ ਸੂਪ ਆਪਾਂ ਨੂੰ ਚਾਹੀਦਾ ਹੈ ਜੀ, ਉਸ ਦੇ ਲਈ ਇੱਕ ਕੌਲੀ ਪਾਣੀ ਸਹੀ ਰਹੇਗਾ। ਤੇ ਹੁਣ ਆਪਾਂ ਸੂਪ ਪਾਵਾਂਗੇ। ਸੂਪ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ, ਹਿਲਾਉਂਦੇ ਰਵਾਂਗੇ ਤਾਂ ਕਿ ਲੰਪਸ ਨਾ ਪੈ ਜਾਣ। ਸੂਪ ਨੂੰ ਦੋ ਤੋਂ ਤਿੰਨ ਮਿੰਟ ਦੇ ਲਈ ਪਕਾ ਲਵਾਂਗੇ। ਇਸੇ ਤਰ੍ਹਾਂ ਚੰਗੀ ਤਰ੍ਹਾਂ ਮਿਕਸ ਕਰਦੇ ਰਵਾਂਗੇ। ਇਸ ਦੇ ਵਿੱਚ ਆਪਾਂ ਕੁਝ ਹੋਰ ਮਸਾਲੇ ਐਡ ਨਹੀਂ ਕਰਾਂਗੇ ਜੀ, ਇਸ ਦੇ ਵਿੱਚ ਸਾਰੇ ਮਸਾਲੇ ਪਹਿਲਾਂ ਤੋਂ ਹੀ ਹੁੰਦੇ ਨੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਅਸੀਂ ਆਪਣੇ ਚੈਨਲ ਤੇ ਰੋਜ਼ ਨਵੀਂ ਨਵੀਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ ਜੀ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਮੇਂ-ਸਮੇਂ ਤੇ ਮਿਲਦੀ ਰਹੇਗੀ। ਦੇਖੋ ਜੀ, ਸੂਪ ਵਧੀਆ ਬਣ ਕੇ ਤਿਆਰ ਹੋ ਰਿਹਾ। ਇਸ ਦੇ ਵਿੱਚ ਜੋ ਤੁਸੀਂ ਦੇਖ ਸਕਦੇ ਹੋ, ਜੋ ਜੋ ਛੋਟੇ-ਛੋਟੇ ਪੀਸਿਸ ਨੇ, ਇਹ ਬ੍ਰੈਡ ਜਾਂ ਰਸ ਦੇ ਪੀਸਿਸ ਨੇ। ਇਹ ਪੀਸ ਇਸ ਤਰੀਕੇ ਨਾਲ ਹੀ ਰਹਿਣਗੇ ਸੂਪ ਤਿਆਰ ਹੋਣ ਤੋਂ ਬਾਅਦ ਵੀ। ਸਰਦੀਆਂ ਦੇ ਵਿੱਚ ਗਰਮ-ਗਰਮ ਸੂਪ ਹੋਰ ਵੀ ਟੇਸਟੀ ਲੱਗਦਾ ਜੀ। ਤੁਸੀਂ ਵੀ ਇਸ ਤਰੀਕੇ ਨਾਲ ਸੂਪ ਬਣਾ ਕੇ ਦੇਖਿਓ। ਹੁਣ ਗਰਮ-ਗਰਮ ਸੂਪ ਬਣ ਕੇ ਤਿਆਰ ਹੈ ਜੀ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਣ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਤੇ ਸਾਨੂੰ ਸਪੋਰਟ ਕਰਿਓ ਜੀ। ਹੁਣ ਸੂਪ ਬਣ ਕੇ ਤਿਆਰ ਹੈ ਜੀ। ਸੂਪ ਨੂੰ ਗਰਮ-ਗਰਮ ਸਰਵ ਕਰ ਲਵਾਂਗੇ। ਹੁਣ ਆਪਾਂ ਸੂਪ ਨੂੰ ਇੱਕ ਬਾਉਲ ਦੇ ਵਿੱਚ ਸਰਵ ਕਰ ਲਵਾਂਗੇ।
ਦੇਖੋ ਜੀ, ਇੱਕ ਪੈਕੇਟ ਸੂਪ ਦੇ ਵਿੱਚੋਂ ਇੱਕ ਕੌਲੀ ਸੂਪ ਬਣ ਕੇ ਤਿਆਰ ਹੈ। ਜਿਸ ਤਰੀਕੇ ਦਾ ਆਪਾਂ ਨੂੰ ਚਾਹੀਦਾ ਸੀ, ਉਸ ਤਰੀਕੇ ਦਾ ਸੂਪ ਬਣ ਕੇ ਤਿਆਰ ਹੈ। ਇਹ ਸੂਪ ਟੇਸਟੀ ਹੋਣ ਦੇ ਨਾਲ ਨਾਲ ਹੈਲਦੀ ਵੀ ਹੈ ਜੀ। ਹਰਾ ਧਨੀਆ ਤੇ ਸਪਰਿੰਗ ਓਨੀਅਨ ਪਾ ਕੇ ਸੂਪ ਨੂੰ ਸਰਵ ਕਰਾਂਗੇ। ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।